Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਦੀਨਾਨਗਰ ਵਿਖੇ ਸਥਿਤ ਪੋਸ਼ਾਕ ਰੈਡੀਮੇਡ ਕੱਪੜੇ ਦੀ ਦੁਕਾਨ ਦੇ ਤਾਲੇ ਤੋੜ ਕੇ ਚੋਰ ਹਜ਼ਾਰਾਂ ਦੀ ਨਕਦੀ ਤੇ ਲੱਖਾਂ ਰੁਪਏ ਦੇ ਰੈਡੀਮੇਡ ਕੱਪੜੇ, ਜੈਕਟਾਂ ਆਦਿ ਲੈ ਕੇ 2 ਦਿਨ ਪਹਿਲਾਂ ਕੁਝ ਚੋਰ ਫਰਾਰ ਹੋ ਗਏ ਸਨ, ਜਿਨ੍ਹਾਂ ਦੀ ਸਾਰੀ ਘਟਨਾ ਆਲੇ ਦੁਆਲੇ ਲੱਗੀ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਸੀ, ਜਿਸ ਦੇ ਆਧਾਰ ਤੇ ਦੀਨਾਨਗਰ ਪੁਲਿਸ ਵੱਲੋਂ ਇਹਨਾਂ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਸੀ, ਜਿਨ੍ਹਾਂ ਵਿੱਚੋਂ ਪੁਲਿਸ ਵੱਲੋਂ ਦੋ ਚੋਰਾਂ ਨੂੰ ਕਾਬੂ ਕਰ ਲਿਆ ਗਿਆ ਹੈ, ਜਦਕਿ ਉਹਨਾਂ ਦੇ ਦੋ ਸਾਥੀ ਅਜੇ ਫਰਾਰ ਦੱਸੇ ਜਾ ਰਹੇ ਹਨ। ਪੁਲਿਸ ਨੇ ਇਹਨਾਂ ਕੋਲੋਂ ਕੁਝ ਜਿਹੜਾ ਰੈਡੀਮੇਡ ਕੱਪੜਿਆਂ ਦੀ ਰਿਕਵਰੀ ਵੀ ਕੀਤੀ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਦੀਨਾਨਗਰ ਦੇ ਥਾਣਾ ਮੁਖੀ ਅਜਵਿੰਦਰ ਸਿੰਘ ਨੇ ਦੱਸਿਆ ਕਿ ਇਹਨਾਂ ਵਿੱਚੋਂ ਦੋ ਚੋਰਾਂ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਜੋ ਬਾਕੀ ਦੋ ਦੀ ਵੀ ਪਹਿਚਾਣ ਕਰ ਲਈ ਗਈ ਹੈ, ਪਰ ਉਹਨਾਂ ਦੇ ਘਰ ਤਾਲੇ ਲੱਗੇ ਹਨ। ਉਹਨਾਂ ਦੀ ਭਾਲ ਕੀਤੀ ਜਾ ਰਹੀ ਆ, ਉਹ ਵੀ ਜਲਦ ਕਾਬੂ ਕਰ ਲਏ ਜਾਣਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮਿਤੀ 11-12 ਦਰਮਿਆਨੀ ਰਾਤ ਨੂੰ ਬੱਸ ਸਟੈਂਡ ਦੀ ਬੈਕ ਸਾਈਡ ਤੇ ਰੈਡੀਮੇਡ ਦੀ ਦੁਕਾਨ ਦੇ ਵਿੱਚ ਕੁਝ ਅਣਪਛਾਤੇ ਚੋਰਾਂ ਨੇ ਚੋਰੀ ਕੀਤੀ ਸੀ, ਜਿਨ੍ਹਾਂ ਨੂੰ ਸੀਸੀਟੀਵੀ ਫੋਟੋ ਕੈਮਰੇ ਦੇ ਆਧਾਰ ਤੇ ਜਿਨ੍ਹਾਂ ਦੀ ਸ਼ਨਾਖਤ ਕਰਕੇ ਦੋ ਜਿਨ੍ਹਾਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕਰ ਲਏ ਨੇ। ਮੁਕੱਦਮਾ ਨੰਬਰ 14 ਜਿਹੜਾ ਇਹਨਾਂ ਦੇ ਖਿਲਾਫ ਦਰਜ ਕਰ ਦਿੱਤਾ ਗਿਆ ਵਾ, ਤਫਤੀਸ਼ ਜਾਰੀ ਆ। ਜੋ ਵੀ ਤੱਥ ਅੱਗੇ ਆਉਣਗੇ, ਉਹ ਆਪ ਜੀ ਨੂੰ ਦੱਸਿਆ ਜਾਵੇਗਾ।
ਇਹ ਕਿੱਥੋਂ ਦੇ ਰਹਿਣ ਵਾਲੇ, ਕੋਈ ਥੋੜ੍ਹਾ ਬਹੁਤਾ ਵਾਕਿਆ?
ਇੱਕ ਦਬੁਰਜੀ ਦਾ ਤੇ ਇੱਕ ਤਾਰਾਗੜ੍ਹ ਦਾ ਵਾ। ਜਿਹੜਾ ਤਾਰਾਗੜ੍ਹ ਵਾਲਾ ਚੋਰ ਆ, ਇਹਦੇ ਖਿਲਾਫ ਪਹਿਲਾਂ ਵੀ ਆਲਰੇਡੀ ਮੁਕੱਦਮੇ ਦਰਜ ਨੇ।
ਤੇ ਜਿਹੜਾ ਦਬੁਰਜੀ ਵਾਲਾ ਜਾਂ ਤਾਰਾਗੜ੍ਹ ਵਾਲਾ, ਇਹ ਨਸ਼ੇ ਦੇ ਵੀ ਕੋਈ ਆਦੀ ਏ ਜਾਂ ਕਿੱਦਾਂ?
ਨਹੀਂ, ਇਹਨਾਂ ਦੇ ਵਿੱਚ ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ।
ਮਾਲ ਵੀ ਕੋਈ ਰਿਕਵਰ ਹੋਇਆ?
ਇਹਨਾਂ ਕੋਲੋਂ ਥੋੜਾ ਮਾਲ ਰਿਕਵਰ ਹੋਇਆ ਵਾ। ਜਿਹੜੇ ਦੋ ਫਰਾਰ ਨੇ, ਉਹਨਾਂ ਨੂੰ ਫੜ ਕੇ ਰਿਕਵਰੀ ਕੀਤੀ ਜਾਏਗੀ।
ਤੇ ਇਹਨਾਂ ਨੇ ਕੋਈ ਉਹਨਾਂ ਬਾਰੇ ਦੱਸਿਆ ਕਿ ਕਿੱਥੇ ਜਾ ਕੇ ਲੁਕੇ ਨੇ ਜਾਂ ਕਿਵੇਂ?
ਨਹੀਂ, ਇਹਨਾਂ ਨੂੰ ਨੇ ਘਰਾਂ ਬਾਰੇ ਦੱਸਿਆ, ਜਿਨ੍ਹਾਂ ਦੇ ਘਰਾਂ ਨੂੰ ਤਾਲੇ ਲੱਗੇ ਨੇ, ਘਰ ਦੇ ਵਿੱਚ ਕੋਈ ਨਹੀਂ ਹੈ। ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏਗਾ। ਇਹਦੇ ਵਿੱਚ ਮੁਖਬਰ ਦੀ ਇਤਲਾਹ ਰਹੀ ਹੈ, ਸੀਸੀਟੀਵੀ ਕੈਮਰੇ ਫੋਟੋ ਦੀ ਵੀ ਕਾਫੀ ਅਹਿਮੀਅਤ ਰਹੀ ਹੈ। ਉਸ ਆਧਾਰ ਤੇ ਅਸੀਂ ਫੜਿਆ, ਫੋਟੋ ਹੀ ਦਿਖਾ ਕੇ ਮੁਖਬਰ ਨੂੰ, ਫਿਰ ਇਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ। ਇਹਨਾਂ ਦੇ ਪਰਚਾ ਦਰਜ ਕਰਕੇ ਇਹਨੂੰ ਕੋਰਟ 'ਚ ਪੇਸ਼ ਕਰ ਰਹੇ ਹਾਂ, ਇਹਨਾਂ ਦਾ ਵਾਪਸੀ ਰਿਮਾਂਡ ਲਿਆ ਰਹੇ ਹਾਂ।